ਸਰ, ਕਿਵੇਂ ਦੇਖਦੇ ਹੋ ਬਾਗੀ ਧੜੇ ਦੇ ਵੱਲੋਂ ਲਗਾਤਾਰ ਸਵਾਲ ਨੇ ਜੋ ਭਰਤੀ ਮੁਹਿੰਮ ਨੂੰ ਲੈ ਕੇ ਚੁੱਕੇ ਜਾ ਰਹੇ ਨੇ?
ਇਹੋ ਜਿਹੇ ਲੀਡਰ ਜਿਹੜੇ ਆਪ ਪਤਾ ਨਹੀਂ, ਮਤਲਬ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਇੱਕ ਦੋ ਲੀਡਰ ਇਹੋ ਜਿਹਾ ਜਿਹੜਾ ਸ਼ਾਮ ਨੂੰ ਡੇਲੀ ਪੈੱਗ ਲਾਉਣ ਵਾਲੇ ਬੰਦੇ, giani harpreet singh ji ਕੱਲ੍ਹ ਉਹਦੇ ਨਾਲ ਜੱਫੀਆਂ ਪਾ ਕੇ ਸਮਾਗਮ ਕਰ ਰਹੇ ਨੇ।
ਕੁਛ ਕੁ ਅਕਾਲੀ ਦਲ ਦੇ ਜੋ ਵਰਕਰ ਨੇ ਜਾਂ ਆਗੂ ਨੇ, ਉਹਨਾਂ ਦੇ ਵੱਲੋਂ ਜੋ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਜਹਾਜ਼ ਆ ਜੋ ਅਕਾਲੀ ਦਲ ਦਾ ਡੋਬਿਆ ਗਿਆ, ਉਹਨਾਂ ਦੇ ਇਹ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਕਿ 10-10 ਫੁੱਟ ਸੱਪ ਖਾਣ ਵਾਲੇ ਅੱਜ ਮੇਰੇ ਤੋਂ ਜਵਾਬ ਮੰਗਦੇ ਆ?
giani harpreet ਸਿੰਘ ਜੀ ਨੂੰ ਬੇਨਤੀ ਹੈ, ਤੁਸੀਂ ਜਿਹੜੇ ਕਾਲੇ ਪੱਥਰ ਦੇ ਨਾਲ, ਪੱਥਰਾਂ ਦੇ ਨਾਲ ਬੈਠੇ ਹੋ, ਇਹ ਉਹ ਪੱਥਰ ਨੇ ਜਿਨ੍ਹਾਂ ਨੇ ਤੁਹਾਡੀ ਝੋਲੀ ਕੀ ਸਾਰਾ ਕੁਝ ਕਾਲਾ ਕਰ ਦੇਣਾ।
shiromani akali dal ਦੀ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਨੇ, ਇਸ ਤੇ ਗੱਲਬਾਤ ਕਰਾਂਗੇ। ਸਰਬਜੀਤ ਸਿੰਘ ਝਿੰਜਰ ਜੀ ਇਸ ਮੀਟਿੰਗ ਦੇ ਵਿੱਚ ਮੌਜੂਦ ਹੋਏ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ shiromani akali dal ਦੀ ਭਰਤੀ ਹੋਈ ਆ, ਉਸ ਨੂੰ ਲੈ ਕੇ ਕਾਫੀ ਸਵਾਲ ਨੇ ਜੋ ਬਾਗੀ ਧੜੇ ਦੇ ਵੱਲੋਂ ਚੁੱਕੇ ਜਾ ਰਹੇ ਸੀ, ਤਾਂ ਜਿਸ ਨੂੰ ਲੈ ਕੇ ਜਵਾਬਦੇਹੀ ਤਾਂ ਇਹਨਾਂ ਦੀ ਵੀ ਜ਼ਰੂਰ ਬਣਦੀ ਹੈ, ਕਿਉਂਕਿ shiromani akali dal sudhar lehar ਦਾ ਕਹਿਣਾ ਹੈ ਕਿ ਇਹ ਜੋ ਭਰਤੀ ਇਸ ਨੂੰ ਢੰਗ ਨਾਲ ਕੀਤੀ ਜਾਵੇ। ਸਰਬਜੀਤ ਸਿੰਘ ਝਿੰਜਰ ਜੀ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਬਾਗੀ ਧੜੇ ਦੇ ਵੱਲੋਂ ਲਗਾਤਾਰ ਸਵਾਲ ਨੇ ਜੋ ਭਰਤੀ ਮੁਹਿੰਮ ਨੂੰ ਲੈ ਕੇ ਚੁੱਕੇ ਜਾ ਰਹੇ ਨੇ ਕਿ ਬਿਨਾਂ 7 ਮੈਂਬਰੀ ਕਮੇਟੀ ਦੀ ਨਿਗਰਾਨੀ ਤੋਂ ਇਹ ਭਰਤੀ ਮੁਹਿੰਮ ਹੋਈ ਆ?
ਦੇਖੋ, 7 ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਨੇ ਸਾਰਿਆਂ ਨੂੰ ਵਿੱਚ ਪਾਇਆ ਸੀ ਅਬਜ਼ਰਵਰਾਂ ਦੇ। ਜੇ ਹੁਣ ਉਹਨਾਂ ਨੇ ਕੰਮ ਨਹੀਂ ਕੀਤਾ, ਜੇ ਉਹ ਕਿਤੇ ਗਏ ਹੀ ਨਹੀਂ, ਕਿਤੇ ਨਿਗਰਾਨੀ ਉਹਨੇ ਕੀਤੀ, ਤੇ ਪਹਿਲੇ ਦਿਨ ਤੋਂ 7 ਮੈਂਬਰੀ ਦੇ ਵਿੱਚ ਵਡਾਲਾ ਸਾਹਿਬ ਵਰਗੇ ਇਹੋ ਜਿਹੇ ਲੀਡਰ ਜਿਹੜੇ ਮੈਂ ਸਮਝਦਾ ਕਿ ਆਪ ਅੰਮ੍ਰਿਤਧਾਰੀ ਵੀ ਨਹੀਂ ਹੈਗੇ, ਤੇ ਇਹੋ ਜਿਹੇ ਲੀਡਰ ਜਿਹੜੇ ਆਪ ਪਤਾ ਨਹੀਂ, ਮਤਲਬ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਇੱਕ ਦੋ ਲੀਡਰ ਇਹੋ ਜਿਹਾ ਜਿਹੜਾ ਸ਼ਾਮ ਨੂੰ ਡੇਲੀ ਪੈੱਗ ਲਾਉਣ ਵਾਲੇ ਬੰਦੇ, ਉਹ ਬੰਦੇ ਅਕਾਲੀ ਦਲ ਨੂੰ ਨਿੰਦਣ ਪਹਿਲੇ ਦਿਨ ਸਵੇਰ ਖੜੇ ਹੋ ਕੇ ਹਰ ਰੋਜ਼, ਤੇ ਅਕਾਲੀ ਦਲ ਨੂੰ ਤਕੜਾ ਕਰਨ ਦਾ ਇੱਕ ਵੀ ਬਿਆਨ ਨਾ ਆਵੇ, ਫਿਰ ਹੁਣ ਉਹਨਾਂ ਤੋਂ ਹੁਣ ਮਤਲਬ ਕੀ ਮਾਇਨੇ ਕੱਢੀਏ ਆਪਾਂ? ਤੇ ਜਿਹੜੇ ਬੰਦੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲਿਆ ਏ ਤੇ ਅੱਜ ਉਹ ਅਕਾਲ ਤਖਤ ਦੀ ਮਰਿਆਦਾ ਨੂੰ ਬਹਾਲ ਕਰਨ ਲਈ ਪ੍ਰੋਗਰਾਮ ਕਰਾ ਰਹੇ ਨੇ ਚੰਦੂ ਮਾਜਰੇ ਵਰਗੇ। ਮੈਂ ਤਾਂ ਹੈਰਾਨ ਆ ਕਿ ਇਹ ਜਿਹੜੇ ਅੱਗੇ ਗੁਰੂ ਦੇ ਖੜ ਕੇ ਅੱਗੇ ਝੂਠ ਬੋਲਿਆ ਏ ਤੇ ਸਾਹਮਣੇ ਵੀਡੀਓ ਅਸੀਂ ਜਨਤਕ ਕਰਤੀਆਂ। ਸ਼੍ਰੀ ਅਕਾਲ ਤਖਤ ਦੇ ਸਕੱਤਰੇਤ ਅਸੀਂ ਜਾ ਕੇ ਸਿੰਘ ਸਾਹਿਬਾਂ ਨੂੰ ਬੇਨਤੀ ਕਰਕੇ ਆਏ ਸੀ ਕਿ ਇਹਨਾਂ ਨੂੰ ਸਜ਼ਾ ਦਿਓ ਕਿ ਜਿਹੜੇ ਗੁਰੂ ਦੇ ਅੱਗੇ ਖੜ ਕੇ ਕੋਰਾ ਝੂਠ ਬੋਲ ਗਏ ਕਿਹਦੇ ਬਣਨਗੇ। ਤੇ giani harpreet singh ji ਕੱਲ੍ਹ ਉਹਦੇ ਨਾਲ ਜੱਫੀਆਂ ਪਾ ਕੇ ਸਮਾਗਮ ਕਰ ਰਹੇ ਨੇ, ਫਿਰ ਇਹਦੇ ਕੀ ਮਾਇਨੇ ਕੱਢੀਏ ਅਸੀਂ?
ਕੱਲ੍ਹ ਦੇ ਸਮਾਗਮ ਦੀ ਜੇਕਰ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਗਿਆ ਕਿ ਕੁਛ ਕੁ ਅਕਾਲੀ ਦਲ ਦੇ ਜੋ ਵਰਕਰ ਨੇ ਜਾਂ ਆਗੂ ਨੇ, ਉਹਨਾਂ ਦੇ ਵੱਲੋਂ ਜੋ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਜਹਾਜ਼ ਆ ਜੋ ਅਕਾਲੀ ਦਲ ਦਾ ਡੋਬਿਆ ਗਿਆ, ਉਹਨਾਂ ਦੇ ਇਹ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਕਿ 10-10 ਫੁੱਟ ਸੱਪ ਖਾਣ ਵਾਲੇ ਅੱਜ ਮੇਰੇ ਤੋਂ ਜਵਾਬ ਮੰਗਦੇ ਆ?
giani harpreet ਸਿੰਘ ਜੀ ਨੂੰ ਬੇਨਤੀ ਹੈ, ਤੁਸੀਂ ਜਿਹੜੇ ਕਾਲੇ ਪੱਥਰ ਦੇ ਨਾਲ, ਪੱਥਰਾਂ ਦੇ ਨਾਲ ਬੈਠੇ ਹੋ, ਇਹ ਉਹ ਪੱਥਰ ਨੇ ਜਿਨ੍ਹਾਂ ਨੇ ਤੁਹਾਡੀ ਝੋਲੀ ਕੀ ਸਾਰਾ ਕੁਝ ਕਾਲਾ ਕਰ ਦੇਣਾ। ਇਸ ਲਈ ਮੇਰੀ ਬੇਨਤੀ ਹੈ ਕਿ ਜਿਹੜੇ ਲੋਕ ਝੂਠ ਬੋਲ ਕੇ ਆਏ ਨੇ ਉਹਨਾਂ ਨੂੰ ਸਜ਼ਾਵਾਂ ਦੇਣਾ ਤੁਹਾਡਾ ਕੰਮ ਸੀ, ਉਹਨਾਂ ਤੋਂ ਸਰੋਪੇ ਪਾਉਣਾ ਨਹੀਂ।
ਤਾਂ ਇੱਕ ਇਹ ਵੀ ਸਵਾਲ ਬੜਾ ਬਣਿਆ ਹੋਇਆ, ਕਿਉਂਕਿ bibi jagir kaur ਜੀ ਜੋ ਕਿ ਸਾਬਕਾ ਪ੍ਰਧਾਨ ਵੀ ਰਹੇ ਨੇ SGPC ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਏ ਨੇ, ਕੋਈ ਵੀ ਹੁਕਮ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ ਸੀ ਉਹ shiromani akali dal ਦੇ ਵੱਲੋਂ ਇੱਕ ਵੀ ਹੁਕਮ ਨਹੀਂ ਮੰਨਿਆ ਗਿਆ।
ਸਾਰੇ ਹੁਕਮ ਨੇ, ਕਿਹੜਾ ਹੁਕਮ ਨਹੀਂ ਮੰਨਿਆ? ਹਰ ਹੁਕਮ ਮੰਨਿਆ, ਹਰ ਹੁਕਮ ਸਿਰ ਮੱਥੇ ਆ। ਸ਼੍ਰੀ ਅਕਾਲ ਤਖਤ ਸਾਹਿਬ ਹੁਕਮ ਕਰੇ ਸਿਰ ਵੱਢ ਕੇ ਰੱਖ ਦਿਆਂਗੇ, ਕੋਈ ਐਸੀ ਗੱਲ ਨਹੀਂ ਹੈਗੀ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਪਰ ਇਹ ਜਿਹੜੇ ਝੂਠੇ ਲੋਕ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਉਹ ਨਹੀਂ ਹੋਣ ਦਿਆਂਗੇ।
ਇੱਕ ਇਹ ਗੱਲ ਜ਼ਰੂਰ ਦੱਸ ਕੇ ਜਾਇਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰੋਂ ਪ੍ਰਧਾਨ ਬਾਦਲ ਸਾਹਿਬ ਹੋ ਸਕਦੇ ਆ?
ਕੋਈ ਵੀ ਹੋ ਸਕਦਾ। ਦੇਖੋ, ਡੈਲੀਗੇਟ ਨੇ, ਡੈਲੀਗੇਟਾਂ ਨੇ ਅਜਲਾਸ ਦੇ ਵਿੱਚ ਕਿਸੇ ਨੂੰ ਵੀ ਚੁਣ ਸਕਦੇ ਨੇ, ਉਹ ਜਿਹਨੂੰ ਚਾਹਣਗੇ ਤੇ ਚੁਣ ਲੈਣਗੇ।
ਤੇ ਅੱਜ SGPC ਦੇ ਪ੍ਰਧਾਨ ਤੇ ਵੀ ਅਹਿਮ ਮੀਟਿੰਗ ਹੋਣੀ ਆ, ਉਹਨਾਂ ਦੇ ਜੋ ਅਹੁਦੇ ਨੂੰ ਕਿਵੇਂ ਦੇਖਦੇ ਹੋ? ਕੀ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਅੱਜ?
ਮੈਨੂੰ ਲੱਗਦਾ ਕਿ ਨਹੀਂ ਹੋਣਾ ਚਾਹੀਦਾ ਮਨਜ਼ੂਰ ਉਹਨਾਂ ਦਾ। ਕੋਈ ਬਹੁਤ ਸਤਿਕਾਰਯੋਗ ਤੇ ਪੰਥਕ ਸ਼ਖਸੀਅਤ ਨੇ, ਉਹ ਇਹੋ ਜਿਹੇ ਆਗੂਆਂ ਦੀ ਕੌਮ ਨੂੰ ਲੋੜ ਹੈ।
ਤੁਹਾਡੇ ਵੱਲੋਂ ਇਹ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਵੀ ਜੋ ਭਰਤੀ ਮੁਹਿੰਮ ਹੋਈ ਆ ਸਹੀ ਹੋਈ ਆ।
ਜਿਹੜੇ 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 ਲੋਕ ਪਾਰਟੀ ਨੂੰ ਤੇ ਅਕਾਲੀ ਦਲ ਨੂੰ ਤੇ ਪੰਜਾਬ ਨੂੰ ਪਿਆਰ ਕਰਦੇ ਨੇ, ਪੰਥ ਨੂੰ ਪਿਆਰ ਕਰਦੇ ਨੇ, ਉਹ ਅਕਾਲੀ ਦਲ ਨੂੰ ਹੀ ਪਿਆਰ ਕਰਨਗੇ। ਔਰ ਉਹ ਲੋਕ ਉਹ ਮਤਲਬ ਜਾ ਕੇ ਕਾਂਗਰਸ ਦੀ ਥੋੜਾ ਤਰੀਤ ਕਰਨਗੇ, ਅਕਾਲੀ ਦਲ ਦੀ ਉਹ ਕਰਨਗੇ।
ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਸਾਡੇ ਨਾਲ ਜੋ ਗੱਲਬਾਤ ਆ ਕੀਤੀ ਗਈ ਆ, ਤਾਂ shiromani akali dal ਦੀ ਭਰਤੀ ਮੁਹਿੰਮ ਨੂੰ ਲੈ ਕੇ ਜੋ ਸਵਾਲ ਬਣੇ ਹੋਏ ਸੀ, ਉਸ ਨੂੰ ਲੈ ਕੇ ਅੱਜ ਜੋ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਕਈ ਸਵਾਲ ਨੇ ਜੋ ਇਹਨਾਂ ਦੇ ਵੱਲੋਂ ਵੀ ਬਾਗੀ ਧੜੇ ਨੂੰ ਲੈ ਕੇ ਕੀਤੇ ਗਏ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ shiromani akali dal ਦੀ ਭਰਤੀ ਆ ਉਸ ਨੂੰ ਲਗਾਤਾਰ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਗਿਆ ਸੀ। ਤਾਂ ਇੱਥੇ ਹੀ ਹਰਜਿੰਦਰ ਸਿੰਘ ਧਾਮੀ ਦਾ ਵੀ ਜੋ ਅਸਤੀਫਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਅਹੁਦੇ ਤੋਂ, ਆਪਣੇ SGPC ਦੇ ਪ੍ਰਧਾਨ ਦੇ ਅਹੁਦੇ ਤੋਂ, ਤੇ 7 ਮੈਂਬਰੀ ਕਮੇਟੀ ਦੇ ਉਹ ਮੈਂਬਰ ਸੀ, ਪ੍ਰਧਾਨ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਨੂੰ ਇਸ ਕਮੇਟੀ ਤੋਂ ਵੀ ਫਾਰਗ ਕੀਤਾ ਜਾਵੇ, ਤਾਂ ਉਹਨਾਂ ਦਾ ਸਵਾਲ ਵੀ ਕਿਤੇ ਨਾ ਕਿਤੇ ਅਹਿਮ ਜ਼ਰੂਰ ਬਣਿਆ ਹੋਇਆ ਸੀ। ਤੇ ਅੱਜ ਉਹਨਾਂ ਦੇ ਪ੍ਰਧਾਨਗੀ ਦੇ ਅਹੁਦੇ ਦੇ ਅਸਤੀਫੇ ਤੇ ਵੀ ਅੱਜ ਵਿਸ਼ੇਸ਼ ਚਰਚਾ ਆ ਜੋ ਹੋਵੇਗੀ। ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਆ ਜੋ ਸੱਦੀ ਗਈ ਆ, ਕੀ ਉਹਨਾਂ ਦਾ ਅਸਤੀਫਾ ਅੱਜ ਮਨਜ਼ੂਰ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਤੇ ਵੀ ਲਗਾਤਾਰ ਸਵਾਲ ਨੇ ਜੋ ਬਣੇ ਹੋਏ ਨੇ। ਪਰ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਤਾਂ ਉਹਨਾਂ ਦੇ ਵੱਲੋਂ ਇਹ ਵੀ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਜੋ ਭਰਤੀ ਮੁਹਿੰਮ ਕੀਤੀ ਗਈ ਆ ਬਿਲਕੁਲ ਪਾਰਦਰਸ਼ਤਾ ਢੰਗ ਦੇ ਨਾਲ ਕੀਤੀ ਗਈ ਆ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕ ਨਾਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।